ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ ਮੂਵੀ। ਆਪਣੀ ਫਰੈਂਡ ਨੂੰ ਇੰਨੀ ਵੱਡੀ ਸਕਰੀਨ ਤੇ ਦੇਖ ਕੇ ਬਹੁਤ ਵੱਡੀ ਖੁਸ਼ੀ ਹੋਈ। ਬਾਬਾ ਜੀ ਹੋਰ ਵੀ ਮਿਹਰ ਕਰਨ ਇੱਥੇ ਬਹੁਤ ਸੋਹਣੀ ਸੋਹਣੀ ਮੂਵੀਜ਼ ਆਉਣ। ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਮੂਵੀ ਹੈ। ਅਸੀਂ ਸਾਰਿਆਂ ਨੂੰ ਇਹੀ ਰਿਕਮੈਂਡ ਕਰਾਂਗੇ ਕਿ ਪਲੀਜ਼ ਵਿਜ਼ਿਟ ਹਨਾ ਤੇ ਮੂਵੀ ਦੇਖੋ, ਬਹੁਤ ਅੱਛੀ ਮੂਵੀ ਹੈ। Raavi is our friend and ਬਹੁਤ ਬਹੁਤ ਵਧਾਈਆਂ ਟੀਮ ਨੂੰ ਤੇ ਰਾਵੀ ਨੂੰ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ Tenu Ghodi Kinney Chadaya ਅੱਜ ਅਸੀਂ ਦੇਖਣ ਦੇ ਲਈ ਪਹੁੰਚੇ ਹਾਂ। ਸਟਾਰ ਕਾਸਟ ਵੀ ਸਾਡੇ ਨਾਲ ਸੀਗੀ। ਸੋ ਅੰਦਰ ਚੱਲ ਕੇ ਦੇਖਦੇ ਹਾਂ ਕਿ ਫਿਲਮ ਕਿੱਦਾਂ ਦੀ ਹੈ ਔਰ ਜੋ ਪੁਰਾਣੇ ਰੀਤੀ ਰਿਵਾਜ ਇਸ ਫਿਲਮ ਦੇ ਵਿੱਚ ਦਿਖਾਏ ਗਏ ਨੇ, ਕਿ ਉਹਨਾਂ ਨੂੰ ਦੁਬਾਰਾ ਰੀਕ੍ਰੀਏਟ ਕੀਤਾ ਜਾਏਗਾ ਉਹ ਲੋਕਾਂ ਦੇ ਵੱਲੋਂ, ਜਾਂ ਜੋ ਵੀ ਹੋਰ ਇਸ ਫਿਲਮ ਦੇ ਵਿੱਚ ਸੋਸ਼ਲ ਮੈਸੇजेस ਦਿੱਤੇ ਜਾਣਗੇ, ਕਿਉਂਕਿ ਕਿਹਾ ਜਾਂਦਾ ਹੈ ਕਿ ਪਰਿਵਾਰਿਕ ਫਿਲਮ ਹੈ Tenu Ghodi Kinney Chadaya, ਪਰਿਵਾਰਿਕ ਮੈਂਬਰ ਇਸ ਫਿਲਮ ਨੂੰ ਬੈਠ ਕੇ ਆਰਾਮ ਨਾਲ ਦੇਖ ਸਕਦੇ ਨੇ। ਸੋ ਵਾਕਿਆ ਦੇ ਵਿੱਚ ਇਹ ਗੱਲਾਂ ਸੱਚ ਨੇ। ਅੰਦਰ ਚੱਲ ਕੇ ਅਸੀਂ ਦੇਖਾਂਗੇ ਔਰ ਲੋਕਾਂ ਤੋਂ ਵੀ ਜ਼ਰੂਰ ਜਾਣਾਂਗੇ ਕਿ ਲੋਕਾਂ ਨੂੰ ਫਿਲਮ ਕਿੱਦਾਂ ਦੀ ਲੱਗੀ।
Thank you ਜੀ, thank you so much.
ਗਾਣਿਆਂ 'ਚ ਦੇਖਿਆ, ਸੋ ਫਿਲਮ 'ਚ ਦੇਖਿਆ, ਬਹੁਤ ਵਧੀਆ ਲੱਗਿਆ। ਸੋ ਤੁਸੀਂ ਕਿੱਦਾਂ ਇੰਜੋਏ ਕੀਤਾ ਲਾਈਕ ਆਡੀਅੰਸ?
ਵਧੀਆ ਇੰਜੋਏ ਕੀਤਾ। ਆਡੀਅੰਸ ਮੇਰੀ ਆ, ਮੇਰੇ ਦੋਸਤ ਨਾਲ ਆਏ ਹੋਏ ਹੀ ਦੱਸਣਗੇ ਤੁਹਾਨੂੰ ਕਿੱਦਾਂ ਲੱਗੀ ਇਹਨਾਂ ਨੂੰ।
ਬਹੁਤ ਹੀ ਬਹੁਤ ਹੀ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ ਮੂਵੀ। ਆਪਣੀ ਫਰੈਂਡ ਨੂੰ ਇੰਨੀ ਵੱਡੀ ਸਕਰੀਨ ਤੇ ਦੇਖ ਕੇ ਬਹੁਤ ਵੱਡੀ ਖੁਸ਼ੀ ਹੋਈ। ਬਾਬਾ ਜੀ ਹੋਰ ਵੀ ਮਿਹਰ ਕਰਨ ਇੱਥੇ ਬਹੁਤ ਸੋਹਣੀ ਸੋਹਣੀ ਮੂਵੀਜ਼ ਆਉਣ। ਸੋ ਬਹੁਤ ਵਧੀਆ ਸੀ।
ਹਾਂਜੀ, ਬਹੁਤ ਵਧੀਆ ਮੂਵੀ ਹੈ। ਅਸੀਂ ਸਾਰਿਆਂ ਨੂੰ ਇਹੀ ਰਿਕਮੈਂਡ ਕਰਾਂਗੇ ਕਿ ਪਲੀਜ਼ ਵਿਜ਼ਿਟ ਹਨਾ ਤੇ ਮੂਵੀ ਦੇਖੋ, ਬਹੁਤ ਅੱਛੀ ਮੂਵੀ ਹੈ। Raavi is our friend and ਬਹੁਤ ਬਹੁਤ ਵਧਾਈਆਂ ਟੀਮ ਨੂੰ ਤੇ ਰਾਵੀ ਨੂੰ। Thank you so much.
Movie ਸੀਗੀ। ਅੱਜ ਕੱਲ੍ਹ ਜਿੱਦਾਂ ਦੀ ਸਟ੍ਰੈਸ ਹੈਗੀ ਆ, ਉਹ ਸਟ੍ਰੈਸ ਰਿਲੀਫ ਲਈ ਬਹੁਤ ਅੱਛੀ ਮੂਵੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? Thank you ਜੀ, ਸੋ ਮਚ thanks.
ਬਹੁਤ ਸੋਹਣਾ ਕੰਮ ਆ, ਤੁਹਾਡੇ ਕੰਮ ਦੀ ਬੜੀ ਤਾਰੀਫ ਹੋ ਰਹੀ ਹੈ।
Thank you ਜੀ, thank you, thank you. ਬਸ ਐਂ ਹੀ ਚੱਲੇ। ਤੁਹਾਨੂੰ ਠੀਕ ਲੱਗੀ ਫਿਲਮ?
ਹਾਂਜੀ, ਵਧੀਆ।
ਨਹੀਂ, ਵੈਰੀ ਗੁੱਡ। ਚਲੋ ਬਾਕੀ ਹੁਣ ਲੋਕਾਂ ਤੇ ਡਿਪੈਂਡ ਹੈ ਨਾ। ਦੇਖੋ ਜੀ, ਕਹਿੰਦੇ ਬਈ ਅਸੀਂ ਸਾਰਿਆਂ ਨੇ ਮਿਹਨਤ ਕਰਕੇ ਫਿਲਮ ਥੀਏਟਰ 'ਚ ਲਾਤੀ ਆ ਤੇ ਇੱਕ Comedy ਡਰਾਮਾ ਆ। ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼ ਭਾਜੀ ਸਾਡੀ ਫਿਲਮ ਦੇਖ ਕੇ ਆਓ ਤੇ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਯਾਰ। So thank you so much, ਤੁਸੀਂ ਸਾਰੇ ਆਏ। ਹੋਰ ਠੀਕ ਠਾਕ ਹੋ? ਗੁੱਡ ਗੁੱਡ, thank you ਯਾਰ, thank you.
ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਫਿਲਮ ਦਾ ਪ੍ਰੋਡਿਊਸਰ ਹਾਂ ਇਸ ਦਾ। ਸੋ ਫਿਲਮ ਬਹੁਤ ਵਧੀਆ ਬਣੀ ਆ, ਫਿਲਮ Comedy ਆ ਤੇ ਇਹਦੇ ਨਾਲ ਇੱਕ ਬਹੁਤ ਵਧੀਆ ਸੋਸ਼ਲ ਮੈਸੇਜ ਵੀ ਹੈਗਾ ਆ ਕਿ ਇਹਦੇ 'ਚ ਪੁਰਾਣੇ ਰੀਤੀ ਰਿਵਾਜ ਦੇ ਅਸੀਂ ਦਿਖਾਇਆ ਕਿ ਬਈ ਸਰਬਾਲੇ ਦਾ ਤੇ ਦੁੱਲੇ ਦਾ ਤੇ ਸਰਬਾਲੇ ਦਾ ਕੀ ਰੋਲ ਹੁੰਦਾ ਸੀਗਾ। ਤੇ ਤੁਸੀਂ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ। ਇਹ ਸਮਾਜਿਕ ਫਿਲਮ ਆ ਤੇ ਸਾਰੇ ਪਰਿਵਾਰ ਦੇ ਨਾਲ ਜਾਓ, ਦੇਖੋ ਤਾਂ ਦੱਸੋ ਕਿ ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ ਆ। Thank you.
ਬਹੁਤ ਵਧੀਆ ਮੂਵੀ, ਬੜੇ ਟਾਈਮ ਬਾਅਦ ਇੱਕ ਅੱਛੀ Comedy ਮੂਵੀ ਆਈ ਹੈ, ਬਹੁਤ ਅੱਛੀ ਮੂਵੀ ਹੈ, ਜ਼ਰੂਰ ਦੇਖਣ ਆਓ ਇੱਕ ਵਾਰੀ।
ਰਾਵੀ ਦਾ ਕੰਮ ਕਿਵੇਂ ਲੱਗਿਆ?
ਰਾਵੀ ਐਜ਼ ਯੂਜੂਅਲ ਬਹੁਤ ਅੱਛੀ, ਗਾਣਿਆਂ 'ਚ ਤਾਂ ਚਲੋ ਉਹਨਾਂ ਨੂੰ ਦੇਖਦੇ ਹੀ ਹਾਂ ਤੇ ਮੂਵੀ 'ਚ ਵੀ ਉਹਨਾਂ ਦੀ ਐਕਟਿੰਗ ਵੀ ਬਹੁਤ ਅੱਛੀ ਹੈ। ਅੱਗੇ ਹੋਰ ਇੰਪਰੂਵ ਕਰਦਾ ਧੀਰੇ ਧੀਰੇ ਅੱਗੇ ਵੱਧਦਾ ਬੰਦਾ, ਬਹੁਤ ਅੱਛੀ।
ਹੁਣ ਬੰਤਾ ਜੀ ਨੇ ਬੀਬੀ ਕਿਡਨੈਪ ਕਰਨੀ ਹੈ ਅਗਲੀ ਫਿਲਮ 'ਚ, ਤੇ ਜ਼ਰੂਰ ਦੇਖਣ ਆਇਓ। Thank you.
ਬਹੁਤ ਸੋਹਣੀ, ਬਹੁਤ ਸੋਹਣੀ ਪਿਕਚਰ ਲੱਗੀ।
ਸੰਘਾ ਸਾਹਿਬ ਦਾ ਰੋਲ ਬਹੁਤ ਸੋਹਣਾ, ਬਹੁਤ ਸੋਹਣੇ ਕਮੇਡੀਅਨ ਨੇ। ਪਰਿਵਾਰਿਕ ਪਿਕਚਰ ਹੈ, ਦੇਖਣ ਵਾਲੀ ਪਿਕਚਰ ਹੈ। ਇਹੋ ਜਿਹੀਆਂ ਪਿਕਚਰਾਂ ਬਣਨੀਆਂ ਚਾਹੀਦੀਆਂ ਤਾਂ ਕਿ ਸਾਰੇ ਲੋਕ ਆ ਕੇ ਦੇਖ ਸਕਣ ਤੇ ਆਪਣਾ ਜਿਹੜਾ 2-2.5 ਘੰਟੇ ਦਾ ਜਾਂ ਜਿੰਨਾ ਵੀ ਟਾਈਮ ਮਨੋਰੰਜਨ ਕਰ ਸਕਣ ਔਰ ਕੁਛ।
ਨਾ ਸੋ entertainment ਦਾ ਬੈਸਟ ਪਾਰਟ ਕੀ ਸੀਗਾ, Harby Sangha ਜਾਂ ਇਸ ਤੋਂ ਇਲਾਵਾ ਹੋਰ ਵੀ ਕੈਰੈਕਟਰਸ ਜਿਹੜੇ ਨੇ ਤੁਹਾਨੂੰ ਐਂਟਰਟੇਨ ਕੀਤਾ?
ਇਹ ਜ਼ਿਆਦਾਤਰ ਤਾਂ Harby Sangha ਨੇ ਐਂਟਰਟੇਨ ਕੀਤਾ, ਬਾਕੀ ਸਾਰਿਆਂ ਨੇ ਆਪਣਾ ਰੋਲ ਠੀਕ ਕੀਤਾ, ਪਰ Harby Sangha ਦਾ ਰੋਲ ਸਭ ਤੋਂ ਵਧੀਆ ਸੀ Comedy.
ਸਾਰੇ ਦੇਖ ਕੇ ਬਾਹਰ ਆਏ ਨੇ, ਸਭ ਨੂੰ ਬਹੁਤ ਅੱਛੀ ਲੱਗੀ ਹੈ ਔਰ entertainment ਜਿਹੜਾ ਜ਼ਿਆਦਾ Harby Sangha ਦਾ ਲੋਕਾਂ ਨੂੰ ਪਸੰਦ ਹੈ। ਸੋ ਤੁਸੀਂ ਵੀ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਫਿਲਮ ਨੂੰ ਜਾ ਕੇ ਦੇਖਣਾ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।